ਹਾਂਜੀ ਸੰਗਤ ਜੀ, ਜਦੋਂ ਗੋਂਦੇ ਨੇ ਬਹੁਤ ਸਾਰੇ ਮਜ਼ਦੂਰ ਲਵਾ ਕੇ ਗੁਰੂ ਅਮਰਦਾਸ ਜੀ ਦੇ ਨਿਵਾਸ ਸਥਾਨ ਬਹੁਤ ਜਲਦ ਤਿਆਰ ਕਰਵਾ ਦਿੱਤੇ। ਫਿਰ ਜਦੋਂ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਖਡੂਰ ਆਏ, ਤਾਂ ਆਪ ਜੀ ਤੋਂ ਸਾਰੀ ਵਾਰਤਾ ਸੁਣ ਕੇ ਗੁਰੂ ਅੰਗਦ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਅਤੇ ਕਿਹਾ ਕਿ ਪੁਰਖਾ, ਸਾਡਾ ਬਚਨ ਮੰਨ ਕੇ ਹੁਣ ਆਪਣੇ ਸਾਰੇ ਪਰਿਵਾਰ ਨੂੰ ਬਾਸਰਕੇ ਤੋਂ ਗੋਇੰਦਵਾਲ ਹੀ ਲੈ ਆਓ। ਗੁਰੂ ਜੀ ਦਾ ਹੁਕਮ ਮੰਨ ਕੇ ਆਪ ਜੀ ਆਪਣੇ ਸਾਰੇ ਪਰਿਵਾਰ ਨੂੰ ਬਾਸਰਕੇ ਤੋਂ ਸੰਮਤ 1603 ਵਿੱਚ ਗੋਇੰਦਵਾਲ ਲੈ ਆਏ ਅਤੇ ਆਪਣੇ ਨਵੇਂ ਬਣੇ ਮਕਾਨਾਂ ਵਿੱਚ ਨਿਵਾਸ ਕਰਾ ਦਿੱਤਾ। ਇੱਕ ਦਿਨ ਪ੍ਰੇਮ ਵਸ ਹੋ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਗੋਇੰਦਵਾਲ ਨੂੰ ਵੇਖਣ ਵਾਸਤੇ ਅਤੇ ਸ੍ਰੀ ਅਮਰਦਾਸ ਜੀ ਨੂੰ ਮਿਲਣ ਵਾਸਤੇ ਗੋਇੰਦਵਾਲ ਚਲੇ ਗਏ। ਉੱਥੇ ਆਪ ਜੀ ਦੇ ਨਿਵਾਸ ਅਸਥਾਨ ਨੂੰ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਉਪਰੰਤ ਗੁਰੂ ਜੀ ਆਪ ਜੀ ਨੂੰ ਬਿਆਸ ਨਦੀ ਦੇ ਕਿਨਾਰੇ ਲੈ ਗਏ ਅਤੇ ਬੈਠ ਕੇ ਕਿਹਾ ਕਿ ਜਗਤ ਨੂੰ ਨਾਸਵੰਤ ਜਾਣ ਕਰਕੇ ਝੂਠਾ ਸਮਝਣਾ ਅਤੇ ਜਿਹੜਾ ਇਸ ਦਾ ਆਸਰਾ ਰੂਪ ਆਦਿ ਅੰਤ ਪ੍ਰਕਾਸ਼ ਹੋ ਰਿਹਾ ਹੈ, ਉਸ ਨੂੰ ਆਪਣਾ ਰੂਪ ਸਮਝੋ। ਉਸ ਸਤ ਚਿੱਤ ਆਨੰਦ ਬ੍ਰਹਮ ਨੂੰ ਆਤਮਾ ਰੂਪ ਜਾਣ ਕੇ ਆਪਣੀ ਬਿਰਤੀ ਨੂੰ ਉਸ ਵਿੱਚ ਜੋੜਨਾ ਕਰੋ। ਇਸ ਤਰ੍ਹਾਂ ਗੁਰੂ ਜੀ ਨੇ ਆਪ ਜੀ ਨੂੰ ਬ੍ਰਹਮ ਗਿਆਨ ਦਾ ਪ੍ਰਕਾਸ਼ ਕਰਕੇ ਆਪਣੇ ਸਮਾਨ ਹੀ ਕਰ ਦਿੱਤਾ। ਉੱਥੋਂ ਉੱਠ ਕੇ ਜਦ ਗੁਰੂ ਅੰਗਦ ਸਾਹਿਬ ਜੀ ਖਡੂਰ ਨੂੰ ਵਾਪਸ ਆਏ, ਤਾਂ ਸ੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਦੀ ਜੂਹ ਦੀ ਹੱਦ ਤੱਕ ਤੋਰਨ ਗਏ ਅਤੇ ਇੱਥੋਂ ਨਮਸਕਾਰ ਕਰਕੇ ਵਾਪਸ ਗੋਇੰਦਵਾਲ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।